ਹਾਂਜੀ, ਸਤਾਈ ਤਰੀਕ ਅੱਜ ਈ ਰਿਕਸ਼ਾ ਆਇਆ ਵਾ ਅੱਜ ਪਹਿਲੇ ਦਿਨ ਪੰਦਰਾਂ ਨੰਬਰ ਵਾਰਡ ਪੀਰਖਾਨਾ ਬਸਤੀ। ਸੋ ਸਾਰੇ ਘਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਈ ਰਿਕਸ਼ੇ ਦੇ ਵਿੱਚ ਹੀ ਕੂੜਾ ਪਾਇਆ ਜਾਵੇ। ਸੋ ਆਪਣੇ ਕੂੜੇ ਵਾਲਾ ਈ ਰਿਕਸ਼ਾ ਲੱਗਿਆ ਹੋਇਆ ਹੁਣ ਪੰਦਰਾਂ ਨੰਬਰ ਵਾਰਡ ਪੀਰਖਾਨਾ ਬਸਤੀ, ਜ਼ਿਲ੍ਹਾ ਫਰੀਦਕੋਟ ਵਿੱਚ। ਸੋ ਜਿੰਨਾ ਵੀ ਕੂੜਾ ਹੈ, ਬੀਬੀਆਂ ਭੈਣਾਂ ਨੂੰ ਇਹੀ ਬੇਨਤੀ ਕੀਤੀ ਜਾਂਦੀ ਹੈ, ਆਪਣੇ ਜਿੰਨਾ ਵੀ ਘਰ ਦਾ ਕੂੜਾ ਜੋ ਕੋਈ ਵੀ ਹੈ, ਇਹ ਸਾਰਾ ਈ ਰਿਕਸ਼ੇ ਦੇ ਵਿੱਚ ਪਾਇਆ ਜਾਵੇ। ਇੱਥੇ ਨਰਕ ਹੁੰਦਾ ਸੀ ਪਹਿਲਾਂ, ਇੱਥੇ ਪਾਣੀ ਪਾਣੀ ਹੁੰਦਾ ਸੀ ਸਾਰੇ 'ਚ। ਆਹ ਸੜਕਾਂ ਸਾਫ਼ ਪਈਆਂ ਸਾਰੀਆਂ, ਆਹ ਗੋਇਰੈਸ ਵਾਲੀ ਸੜਕ ਆ ਇਹ। ਸੋ ਸਾਰਿਆਂ ਨੂੰ ਸਾਥ ਦੇਣ ਦੀ ਲੋੜ ਹੈ ਭਾਈ, ਸਫਾਈ ਰੱਖੋ, ਕੂੜਾ ਈ ਰਿਕਸ਼ੇ ਦੇ ਵਿੱਚ ਹੀ ਪਾਓ।